ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਸੋਚੈ ਸੋਚ ਨ ਹੋਵਈ ਜੇ ਨਿਆਰਾ ਹੋਈਐ।
ਕੀ ਹਾਲ ਹੈ? ਗੁਰਦੁਆਰਾ ਪਹੂਵਿੰਡ ਸਾਹਿਬ ਬਾਬਾ ਦੀਪ ਸਿੰਘ ਜੀ ਸ਼ਹੀਦ ਜਨਮ ਸਥਾਨ, ਨੇੜੇ ਭਿੱਖੀਵਿੰਡ, ਜ਼ਿਲ੍ਹਾ ਤਰਨਤਾਰਨ, ਜਿੱਥੇ ਕਿ ਹਰ ਐਤਵਾਰ ਦੀ ਤਰ੍ਹਾਂ ਸੰਗਤਾਂ ਪੁੱਜਦੀਆਂ ਨੇ ਤੇ ਚੁਪਹਿਰਾ ਲੱਗਦਾ ਹੈ ਤੇ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਨੇ ਤੇ ਸ- ਸੰਗਤਾਂ ਬਹੁਤ ਹੀ ਸ਼ਰਧਾ ਨਾਲ ਸੇਵਾ ਕਰਦੀਆਂ ਨੇ ਅਤੇ ਜੋ ਵੀ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਪਹੂਵਿੰਡ ਸਾਹਿਬ ਜਨਮ ਸਥਾਨ, ਮਹਾਨ ਯੋਧੇ ਬਾਬਾ ਦੀਪ ਸਿੰਘ ਜੀ ਸ਼ਹੀਦ।
ਦੂਖ ਦਰਦ ਕੋ ਨਿਕਟ ਨ ਤਿਸ ਨਰ ਕੇ ਰਹੈ।
ਜੋ ਯਾਚੀ ਏਕ ਬਾਰ ਕੋ ਤੀਰਥ ਤਦਰ ਸੁਧਾਰਾ।
ਸੋਈਆ ਪਾਏ ਗਏ ਜਬ ਤੇ ਤੁਮੇ ਤਬ ਤੇ ਕੋ।
ਹਾਂਜੀ ਸੰਗਤ ਜੀ, ਕਰੋ ਦਰਸ਼ਨ ਜੀ ਬਾਬਾ ਦੀਪ ਸਿੰਘ ਦਾ ਦੀਵਾਨ ਹਾਲ, ਜਿੱਥੇ ਕਿ ਹਰ ਐਤਵਾਰ ਦੀ ਤਰ੍ਹਾਂ ਚੁਪਹਿਰਾ ਲੱਗਦਾ। ਸੁਖਮਨੀ ਸਾਹਿਬ ਦੀ ਸੰਗਤਾਂ ਇੱਥੇ ਪਾਠ ਕਰਦੀਆਂ ਨੇ ਸਰਦਾ।